ਇੱਕ ਸਵੇਰੇ ਮੈਂ ਉੱਠਿਆ ਤੇ ਜਦੋਂ ਕੁਝ ਘੰਟਿਆਂ ਬਾਅਦ ਆ ਦੁਪਹਿਰੇ, ਸਵੇਰ ਹੀ ਸੀ, 9 ਵਜੇ ਖਬਰ ਆਈ, ਫੇਸਬੁੱਕ ਤੇ ਵੇਖਿਆ, ਨੈੱਟ ਦੇ ਉੱਤੇ, ਮੈਨੂੰ ਬੱਚਾ ਇੱਕ ਆਇਆ, ਮੈਨੂੰ ਕਹਿੰਦਾ ਜੀ ਆ ਸਿੱਧੂ ਮੂਸੇ ਵਾਲੇ ਦੇ ਘਰ ਉਹਦੇ ਮਾਂ ਨੇ ਦੁਬਾਰਾ ਬੱਚੇ ਨੂੰ ਜਨਮ ਦਿੱਤਾ। ਮੰਨ ਲਓ ਸਿੱਧੂ ਦੇ ਮੂਸੇ ਵਾਲੇ ਦਾ ਭਰਾ ਹੋਇਆ ਤੇ ਉਹ ਪਿਤਾ ਨੇ ਇਦਾਂ ਬੱਚਾ ਫੜਿਆ ਹੋਇਆ ਬਲਕੌਰ ਸਿੰਘ ਹੋਣਾਂ ਨੇ, ਤੇ ਉਹ ਬੜੀ ਸਕੂਨ ਦੇਣ ਵਾਲੀ ਪਿਕਚਰ ਸੀ, ਕਿਉਂਕਿ ਇੱਕ ਦਿਨ ਉਹਨੇ ਮੂਸੇ ਵਾਲੇ ਦਾ, ਸਿੱਧੂ ਦਾ ਸਿਰ ਫੜਿਆ ਹੋਇਆ ਸੀ, ਲਾਸ਼ ਸੀ ਜਿੱਦਣ, ਉਹ ਵੀ ਉਹਨਾਂ ਹੱਥਾਂ ਨੇ ਫੜਿਆ ਸੀ, ਤੇ ਇਹ ਅੱਜ ਬੱਚੇ ਨੂੰ ਇਦਾਂ ਫੜਿਆ ਹੋਇਆ। ਉਹਦਾ ਐਡਾ ਸਿਰ ਸੀ ਜਿਹੜਾ ਇੰਨੇ, ਉਹ ਐਡਾ ਵੱਡਾ ਕੱਦ ਸੀ ਉਹਦਾ, ਉਹਦਾ ਐਡਾ ਸਿਰ ਇਹਦੇ ਹੱਥਾਂ 'ਚ ਆਉਂਦਾ ਨਹੀਂ ਸੀ ਜਦੋਂ ਸੰਸਕਾਰ ਕਰਿਆ। ਤੇ ਅੱਜ ਇੱਕ ਐਡਾਂ ਦਾ ਬੱਚਾ ਜਿਹੜਾ ਬਿਲਕੁਲ ਹੱਥਾਂ 'ਚ ਆ ਗਿਆ। ਮਾਤਾ ਚਰਨ ਕੌਰ ਦੀ ਵੀ ਮੈਂ ਪਿਕਚਰ ਵੇਖੀ ਜਦੋਂ ਉਹ ਹਸਪੀਟਲ 'ਚ ਮਾਂ ਉਹਨੂੰ ਵਿਖਾ ਰਹੇ ਆ ਬੱਚਾ, ਵੀਡੀਓ ਵੇਖੀ ਜਦੋਂ ਬੱਚਾ ਲੈ ਕੇ ਆਏ ਨਾ, ਉਹਨਾਂ ਨੇ ਐਦਾਂ ਵਿਖਾਇਆ, ਜਨਮ ਤੋਂ ਬਾਅਦ ਮਾਂ ਨੂੰ ਵਿਖਾਉਂਦੇ ਆ। ਤੇ ਸੱਚੀ ਮੈਨੂੰ ਇਹ ਲੱਗਦਾ ਸੀ, ਮੈਂ ਕਿਹਾ ਅੱਜ ਕਿੰਨਾ ਵੱਡਾ ਸਕੂਨ ਮਿਲਿਆ ਹੋਣਾ ਜਦੋਂ ਉਹ ਬੱਚੇ ਨੂੰ ਇਦਾਂ ਵੇਖਿਆ ਹੋਣਾ। ਇੱਕ ਦਰਦ ਸੀ, ਇੱਕ ਉਹ ਦਿਨ ਸੀ, ਇੱਕ ਆਹ ਦਿਨ ਹੈ। ਤੇ ਯਾਦ ਰੱਖਣਾ, ਕਦੇ ਇੱਕ ਸਾਰ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਨੇ, ਸਮਾਂ ਬਦਲ ਜਾਂਦਾ। ਮੇਰਾ ਮਨ ਅੱਜ ਖੁਸ਼ ਹੋਇਆ, ਮੈਂ ਕਿਹਾ ਉਸ ਹਵੇਲੀ ਵਿੱਚ ਅੱਜ ਕੁਝ ਰੌਣਕ ਆਈ, ਕੁਝ ਖੁਸ਼ੀ ਆਈ, ਉਹਨਾਂ ਨੂੰ ਜ਼ਿੰਦਗੀ ਜਿਉਣ ਲਈ ਕੁਝ ਮਿਲ ਗਿਆ, ਸਹਾਰਾ ਮਿਲ ਗਿਆ। ਬਹੁਤ ਚੰਗੀ ਗੱਲ ਹੋਈ। ਸਾਇੰਸ ਬਹੁਤ ਤਰੱਕੀ ਕਰ ਗਈ ਹੈ, ਟੈਸਟ ਟਿਊਬ ਰਾਹੀਂ ਵੀ ਬੱਚਾ ਹੋ ਜਾਂਦਾ, ਐਡੀ ਐਡੀ ਉਮਰ ਵਿੱਚ ਬੱਚਾ ਹੋ ਜਾਂਦਾ, 60, 65, 70 ਸਾਲ ਦੀ ਏਜ ਤੱਕ ਵੀ ਬੱਚਾ ਹੋ ਜਾਂਦਾ। ਚਲੋ ਬਈ ਪੈਸੇ ਪੂਸੇ ਖਰਚ ਕੇ ਪ੍ਰਬੰਧ ਕੀਤਾ ਤੇ ਹੋ ਗਿਆ, ਪਰ ਉਸ ਮੁਸ਼ਕਲ ਦੇ ਵਿੱਚੋਂ ਨਿਕਲੇ ਨਾ। ਮੈਂ ਅੱਜ ਮੈਨੂੰ ਲੱਗਿਆ, ਮੈਂ ਕਿਹਾ ਇਦਾਂ ਕਈਆਂ ਨੂੰ ਆਪਣੇ ਘਰੇ ਬੱਚਾ ਜੰਮੇ ਦਾ ਚਾਅ ਨਹੀਂ ਹੋਇਆ ਹੋਣਾ ਜਿੰਨਾ ਜਿਹਦਾ ਚਾਅ ਕਰਦੇ ਹੋਣਗੇ। ਸੁਣੋ, ਚਾਅ ਕਰਦੇ ਹੋਣਗੇ। ਕਾਰਨ ਕਿਉਂ ਹੈ ਕਿ ਉਹ ਜਿਹੜਾ ਸਿੱਧੂ ਸੀ ਨਾ, ਉਹ ਪੱਗ ਨੂੰ ਰਿਪਰੈਜ਼ੈਂਟ ਕਰਦਾ ਸੀ। ਦਸਤਾਰ ਜਦੋਂ ਬੰਨ੍ਹ ਕੇ ਉਹਨਾਂ ਥਾਵਾਂ ਤੇ ਗਾਉਂਦਾ ਸੀ ਜਿੱਥੇ ਗੋਰੇ ਹੀ ਗਾ ਸਕਦੇ, ਜਿੱਥੇ ਕਾਲੇ ਹੀ ਗਾ ਸਕਦੇ ਆ, ਉਹਨਾਂ ਥਾਵਾਂ ਤੇ ਵੀ ਜਾ ਆਉਂਦਾ ਸੀ ਜਿੱਥੇ ਆਮ ਪੰਜਾਬੀ ਨਹੀਂ ਸੀ ਜਾਂਦਾ। ਜਦੋਂ ਕੋਈ ਬੰਦਾ ਪੰਜਾਬੀਆਂ ਦੇ ਵਿੱਚ ਪੱਗ ਵਾਲਾ ਉੱਚਾ ਜਾਵੇ, ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਸਾਡੇ ਵਾਲੇ ਲੱਤਾਂ ਖਿੱਚਣ ਲੱਗ ਜਾਂਦੇ ਆ। ਜਿਉਂਦਿਆਂ ਬਹੁਤ ਬੰਦੇ ਸਿੱਧੂ ਮੂਸੇ ਵਾਲੇ ਦੇ ਵਿਰੋਧ ਵਿੱਚ ਰਹੇ, ਤੇ ਜਦੋਂ ਉਹਦੀ ਮੌਤ ਹੋ ਗਈ, ਫਿਰ ਸਾਰੇ ਹੀ ਅੱਥਰੂ ਗੇਰਦੇ ਸੀ, ਮਗਰਮੱਛ ਵਾਲੇ ਅੱਥਰੂ ਹੁੰਦੇ ਸਾਡੇ। ਪਰ ਉਹ ਪੱਗ ਕਰਕੇ ਸੀ, ਇੱਕ ਨਾਮ ਸੀ ਪੰਜਾਬੀਆਂ ਦਾ। ਉਹਨੂੰ ਵੇਖ ਵੇਖ ਕੇ ਨਵੇਂ ਬੱਚੇ ਕਈ ਪੱਗਾਂ ਬੰਨ੍ਹਣ ਲੱਗ ਗਏ ਸੀ। ਸੋ ਕਿਤੇ ਨਾ ਕਿਤੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਅੱਜ ਉਹਨਾਂ ਦੇ ਘਰ ਫੇਰ ਰੌਣਕ ਆਈ। ਜਿੱਥੇ ਸਾਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਨਹੀਂ, ਬਾਕੀ ਲੋਕਾਂ ਨੂੰ ਵੀ ਦੁੱਖ ਲੱਗਾ ਸੀ, ਉੱਥੇ ਕਈਆਂ ਨੂੰ ਥੋੜ੍ਹੀ ਖੁਸ਼ੀ ਮਿਲੀ ਅੱਜ ਵੀ ਚੱਲ ਇਸ ਟੱਬਰ ਦੇ ਵਿੱਚ ਫੇਰ ਰੌਣਕ ਆਈ। ਸੋ ਇਸ ਕਰਕੇ ਜੋ ਸਿੱਧੂ ਦੇ ਪਰਿਵਾਰ ਨੂੰ ਮੈਂ ਵੇਖਿਆ, ਉਹਦੇ ਮਾਤਾ ਪਿਤਾ ਨਾ, ਜਦੋਂ ਉਹ ਸਿੱਧੂ ਦੀ ਮੌਤ ਹੋ ਗਈ, ਮਹੀਨੇ ਡੇਢ ਮਹੀਨੇ ਬਾਅਦ ਲੋਕਾਂ ਦੇ ਜਾਣ ਲੱਗ ਗਏ। ਕਦੇ ਕਿਸੇ ਦੇ ਦੁੱਖ 'ਚ ਜਾ, ਕਦੇ ਕਿਸੇ ਦੇ ਮਰੇ ਤੇ ਜਾ, ਕਦੇ ਕਿਸੇ ਦੇ ਜੰਮੇ ਤੇ ਜਾ। ਇੱਥੇ ਵੀ ਆਉਂਦੇ, ਮੈਨੂੰ ਮਿਲ ਕੇ ਗਏ, ਮੈਂ ਵੀ ਜਾ ਕੇ ਆਇਆ। ਆ ਸਾਡੇ ਸਾਹਮਣੇ ਇੱਥੇ ਨਾ, ਬਿਲਕੁਲ ਸਾਹਮਣੇ ਹਵੇਲੀ ਬਣੀ ਹੈ। ਹਵੇਲੀ ਸਾਹਮਣੇ ਬਣੀ ਨਾ ਇੱਕ ਰੋਡ ਤੋਂ ਪਰਲੇ ਪਾਸੇ, ਇਹ ਹਵੇਲੀ ਸਿੱਧੂ ਮੂਸੇ ਵਾਲੇ ਦੇ ਸਹੁਰਿਆਂ ਦੀ ਹੈ। ਇੱਥੇ ਮੰਗਿਆ ਹੋਇਆ ਸੀ ਉਹ। ਜਿਸ ਬੰਦੇ ਨੇ ਇਹ ਹਵੇਲੀ ਬਣਾਈ ਹੈ ਨਾ, ਇਹਨਾਂ ਦੀ ਬੇਟੀ ਦੇ ਨਾਲ ਮੰਗਿਆ ਹੋਇਆ ਸੀ। ਸੰਘਰੇੜੀ ਪਿੰਡ ਸੀ ਕੋਈ, ਤੇ ਉੱਥੇ ਆਪਾਂ ਦੀਵਾਨ ਵੀ ਲਾਉਂਦੇ ਰਹੇ ਆਂ। ਤੇ ਇਹਨਾਂ ਨੇ ਇੱਥੇ ਬਣਾਈ, ਇਹਦਾ ਨਾਂ ਜਿਹੜਾ ਰੱਖਿਆ ਨਾ, ਬਾਈ ਜੀ ਦੀ ਹਵੇਲੀ, ਬਾਈ ਜੀ ਕਹਿੰਦੇ ਸੀ ਸਿੱਧੂ ਨੂੰ, ਉਹਦੇ ਨਾਂ ਤੇ ਰੱਖਿਆ ਨਾਮ। ਤੇ ਉਹ ਇਹਨਾਂ ਦਾ ਪਰਿਵਾਰ ਸੰਘਰੇੜੀ ਹੈ। ਮੈਨੂੰ ਜਦੋਂ ਸਿੱਧੂ ਮੂਸੇਵਾਲਾ ਮਿਲਿਆ, ਮੈਨੂੰ ਕਹਿੰਦਾ ਵੀ ਮੇਰੇ ਆਨੰਦ ਕਾਰਜ ਹੋਣੇ ਨੇ, ਉਦੋਂ ਵਿਆਹ ਤੇ ਤੁਸੀਂ ਆਇਓ। ਮੈਂ ਕਿਹਾ ਆਊਂ। ਕਦੋਂ ਕਦੋਂ ਮੈਂ ਕਿਹਾ ਕਰਨਾ? ਕਹਿੰਦੇ ਖਰੇ ਜੂਨ ਜੁਲਾਈ ਦੇ ਵਿੱਚ ਹੀ ਰੱਖਿਆ ਹੋਇਆ, ਗਰਮੀ 'ਚ। ਮੈਂ ਕਿਹਾ ਇੰਨੀ ਗਰਮੀ 'ਚ? ਕਹਿੰਦੇ ਕੋਈ ਨਹੀਂ, ਪਕੌੜੇ ਖਾਣੇ ਪਿੰਡਾਂ ਵਾਲਿਆਂ ਦਾ ਤੁਹਾਨੂੰ ਪਤਾ ਹੀ, ਟੈਂਟ ਟੁੰਟ ਲਾ ਦਿਆਂਗੇ, ਇਦਾਂ ਕਰਕੇ ਆਪਾਂ ਕਰ ਲੈਣਾ। ਮੈਂ ਕਿਹਾ ਠੀਕ ਹੈ। ਤੇ ਕਹਿੰਦਾ ਘਰਾਚੋਂ ਤੁਸੀਂ ਆਇਓ, ਉੱਥੋਂ ਆਪਾਂ ਫਿਰ ਚੱਲਾਂਗੇ ਇੱਧਰ ਨੂੰ। ਮੈਂ ਕਿਹਾ ਚੱਲਾਂਗੇ। ਉਹ ਚਲੋ ਬਾਅਦ ਵਿੱਚ ਹੋਰ ਹੀ ਕੁਝ ਬਣ ਗਿਆ ਸਮਾਂ, ਪਰ ਉਹਨਾਂ ਦੇ ਮਾਂ ਪਿਓ ਨੇ ਹੌਸਲਾ ਨਹੀਂ ਛੱਡਿਆ। ਸਿੱਧੂ ਦੇ ਨਾਲੇ ਚਾਹੇ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ, ਉਹ ਅਜੇ ਤੱਕ ਵੀ ਉਹਨਾਂ ਦੇ ਅੰਦਰ ਉਹ ਜਿਹੜਾ ਦਰਦ ਆ ਉਹ ਤੇ ਰਹਿਣਾ ਹੀ ਹੈ, ਪਰ ਆਪਣੇ ਆਪ ਨੂੰ ਕਾਇਮ ਕਰ ਲੈ। ਕਦੇ ਕਿਸੇ ਦੇ ਦੁੱਖ 'ਚ ਜਾ, ਕਦੇ ਕਿਸੇ ਦੇ ਸੁੱਖ ਤੇ ਜਾ, ਕਦੇ ਕਿਤੇ ਜਾ, ਕਦੇ ਕਿਤੇ ਜਾ, ਆਪਣੇ ਆਪ ਨੂੰ ਕਾਇਮ ਕੀਤਾ। ਫਿਰ ਚਲੋ ਆ ਡਾਕਟਰਾਂ ਦੀ ਸਲਾਹ ਲੈ ਲਈ, ਆਹ ਜਿਹੜੀ ਨਵੀਂ ਗੱਲ ਹੋਈ ਉਹਦੇ ਵਿੱਚੋਂ ਨਿਕਲ ਆਏ। ਫਿਰ ਅੱਜ ਸਾਰਾ ਗਮ ਤੇ ਨਹੀਂ ਘਟਿਆ ਹੋਣਾ, ਇਹ ਤੇ ਗੱਲ ਪੱਕੀ ਹੈ, ਪਰ 50% ਜਿਹੜਾ ਨਾ ਅੰਦਰ ਜ਼ਖਮਾਂ ਨੂੰ ਮਲ੍ਹਮ ਲੱਗ ਗਈ ਹੋਣੀ ਹੈ। ਉਹ ਸਿੱਧੂ ਮੂਸੇਵਾਲਾ ਤਾਂ ਔਖਾ ਬਣਨਾ।